ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਨਮਸਤੇ ਜੀ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਸਾਡੇ ਚੈਨਲ ਕੇਸਰੀ ਸਿੰਘਪੁਰ ਸਿਟੀ ਵਿੱਚ। ਹਾਂਜੀ, ਤੁਸੀਂ ਜੋ ਇਹ ਸਾਰੀਆਂ ਸਵਾਰੀਆਂ ਦੇਖ ਰਹੇ ਹੋ, ਇਹ ਜਾ ਰਹੀਆਂ ਹੈ ਬਾਬਾ ਦੀਪ ਸਿੰਘ ਸ਼ਹੀਦ ਬਾਰਾਂ ਪੀਐਸ ਗੁਰਦੁਆਰੇ, ਜੋ ਕਿ ਰਾਈਸਨਗਰ ਵਿੱਚ ਹੈ ਜੀ। ਹੁਣ ਅਸੀਂ ਜਾ ਰਹੇ ਹਾਂ ਟ੍ਰੇਨ ਦੇ ਰਾਹੀਂ ਰਾਈਸਨਗਰ। ਰਾਈਸਨਗਰ ਤੋਂ ਅੱਗੇ ਅਸੀਂ ਆਟੋ ਤੇ ਜਾਵਾਂਗੇ ਬਾਰਾਂ ਪੀਐਸ। ਅੱਜ ਤੁਹਾਨੂੰ ਦਰਸ਼ਨ ਕਰਾਉਣੇ ਆ ਬਾਰਾਂ ਪੀਐਸ ਗੁਰਦੁਆਰੇ ਦੇ। ਉਸ ਤੋਂ ਪਹਿਲਾਂ ਤੁਹਾਨੂੰ ਟ੍ਰੇਨ ਤੇ ਦਰਸ਼ਨ ਕਰਾਉਣੇ ਆ ਜੋ ਸਵਾਰੀਆਂ ਬਾਰਾਂ ਪੀਐਸ ਗੁਰਦੁਆਰਾ ਸਾਹਿਬ ਜਾ ਰਹੀਆਂ ਨੇ, ਤੇ ਤੁਹਾਨੂੰ ਮਿਲਾਉਂਦੇ ਆ। ਆਹ ਸਾਡੇ ਨਾਲ ਜਾ ਰਹੇ ਆ ਬੰਟੀ ਸਿੰਘ ਜੀ। ਹਾਂਜੀ, ਤੁਸੀਂ ਕਿੱਧਰ ਜਾ ਰਹੇ ਹੋ ਜੀ?
ਅਸੀਂ ਗੁਰਦੁਆਰਾ ਸਾਹਿਬ ਚੱਲੇ ਹਾਂ ਜੀ, ਬਾਰਾਂ ਪੀ ਐਸ।
ਅੱਛਾ, ਬਾਰਾਂ ਪੀਐਸ ਰਾਈਸਨਗਰ 'ਚ ਹੈ।
ਹਾਂਜੀ ਹਾਂਜੀ ਬਿਲਕੁਲ ਰਾਏਸਿੰਘਨਗਰ 'ਚ।
ਤੇ ਕਿੰਨੀ ਵਾਰ ਜਾ ਰਹੇ ਹੋ? ਇਸ ਤੋਂ ਪਹਿਲਾਂ ਕਿੰਨੀ ਵਾਰ ਤੁਸੀਂ ਜਾ ਚੁੱਕੇ ਹੋ?
ਮੈਂ ਪਹਿਲਾਂ ਦੋ ਵਾਰੀ ਜਾ ਚੁੱਕਿਆ, ਤੀਜੀ ਵਾਰ ਚੱਲੇ ਹਾਂ ਜੀ।
ਤੇ ਕੌਣ ਕੌਣ ਜਾ ਰਿਹਾ ਤੁਹਾਡੇ ਨਾਲ?
ਦੇਖੋ ਜੀ, ਸਾਰੀ ਸੰਗਤ ਹੀ ਹੈ ਜੀ।
ਅੱਛਾ ਜੀ।
ਆਹ ਸਾਰੇ ਹੀ ਆ, ਬਾਰਾਂ ਪੀਸ ਚੱਲੇ ਆ ਜੀ।
ਹਾਂਜੀ, ਦੇਖੋ ਜੀ, ਸੰਗਤ ਬਹੁਤ ਜ਼ਿਆਦਾ ਜਾ ਰਹੀ ਹੈ ਬਾਰਾਂ ਪੀਐਸ ਗੁਰਦੁਆਰੇ ਵਿਖੇ, ਔਰ ਟ੍ਰੇਨ 'ਚ ਬਹੁਤ ਜ਼ਿਆਦਾ ਭੀੜ ਹੋਣ ਕਰਕੇ ਐਸੇ ਥਾਂ ਤੇ ਜਗ੍ਹਾ ਮਿਲੀ ਹੈ ਤਾਂ ਕਿ ਵੀ ਸੰਗਤਾਂ ਆਰਾਮ ਨਾਲ ਜਾ ਸਕਣ। ਬਾਕੀ ਉੱਥੋਂ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਆ, ਜਾ ਕੇ ਵਿਖਾਉਂਦੇ ਆ ਤੁਹਾਨੂੰ। ਹਾਂਜੀ, ਹੁਣ ਅਸੀਂ ਪਹੁੰਚ ਗਏ ਹਾਂ ਰਾਈਸਨਗਰ। ਇੱਥੋਂ ਅਸੀਂ ਠੰਡਾ ਪਾਣੀ ਪੀ ਕੇ ਹੁਣ ਅਸੀਂ ਜਾਵਾਂਗੇ ਬਾਰਾਂ ਪੀਐਸ। ਬਾਹਰ ਅਸੀਂ ਜਾ ਕੇ ਆਟੋ ਲਵਾਂਗੇ। ਸੰਗਤਾਂ ਦਾ ਬਹੁਤ ਜ਼ਿਆਦਾ ਇਕੱਠ ਹੋਣ ਕਰਕੇ ਬਾਹਰ ਜਾਮ ਲੱਗ ਗਿਆ ਸੀ। Waheguru ji, ਹੁਣ ਅਸੀਂ ਪਹੁੰਚ ਗਏ ਹਾਂ ਗੁਰਦੁਆਰਾ ਬਾਬਾ ਦੀਪ ਸਿੰਘ ਜੀ ਸ਼ਹੀਦ ਬਾਰਾਂ ਪੀਐਸ। ਹੁਣ ਤੁਹਾਨੂੰ ਅਪ- ਸਾਡੇ ਨਾਲ ਸਾਥੀ ਆ, ਉਹਨਾਂ ਨਾਲ ਮੁਲਾਕਾਤ ਕਰਾਉਂਦੇ ਹਾਂ। ਉਹਨਾਂ ਨੂੰ ਪੁੱਛਦੇ ਹਾਂ ਵੀ ਤੁਸੀਂ ਕਿੱਥੋਂ ਆਏ ਹੋ ਔਰ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਆਉਂਦੇ ਹੋਏ। ਦੱਸਦੇ ਹਾਂ ਜੀ। ਲਓ ਜੀ ਭਾਈ ਸਾਹਿਬ, Waheguru ji ਕਾ ਖਾਲਸਾ, Waheguru ji ਕੀ ਫਤਿਹ।
Waheguru ji ਕੀ ਫਤਿਹ ਜੀ।
ਹਾਂਜੀ, ਕਿੱਥੋਂ ਆਏ ਹੋ ਜੀ ਤੁਸੀਂ?
ਪਿੰਡ ਮਟੇਲੀ ਰਠਾਣਾ ਜੀ ਆਪਣਾ।
ਅੱਛਾ ਜੀ, ਔਰ ਕਿੰਨੀ ਵਾਰ ਆਏ ਹੋ? ਇਸ ਤੋਂ ਪਹਿਲਾਂ ਤੁਸੀਂ ਤੁਹਾਨੂੰ ਕੀ ਸ਼ਰਧਾ ਲੈ ਕੇ ਆਏ ਹੋ ਇੱਥੇ ਤੁਸੀਂ ਬਾਰਾਂ ਪੀਐਸ ਗੁਰਦੁਆਰੇ?
ਤਿੰਨ ਤਿੰਨ ਚਾਰ ਵਾਰੀ ਆ ਗਿਆ ਬਾਈ ਜੀ, ਤੇ ਬਹੁਤ ਵਧੀਆ ਇੱਥੇ ਜੋ ਵੀ ਆਉਂਦਾ ਸੱਚੇ ਮਨ ਨਾਲ ਯਾਦ ਕਰਦਾ ਹੈ ਗੁਰੂ ਨੂੰ, ਮਾਲਕ ਨੂੰ। ਇੱਥੇ ਬਹੁਤ ਛੇਤੀ ਸ਼ਮ- ਮਨੋਕਾਮਨਾ ਪੂਰੀਆਂ ਹੁੰਦੀਆਂ ਬਾਈ।
ਹਾਂਜੀ ਹਾਂਜੀ, ਚਲੋ ਬਹੁਤ
ਤੇ ਬਹੁਤ ਵਧੀਆ ਮਾਲਕ ਦੀ ਫੁੱਲ ਕਿਰਪਾ ਹੈ ਜੀ ਇੱਥੇ, ਅੱਖੀ ਵੇਖਣ ਆ ਰਿਹਾ ਜੀ, ਬਹੁਤ ਵਧੀਆ ਜੀ, ਧੰਨਵਾਦ।
ਹਾਂਜੀ ਹਾਂਜੀ। ਇਹ ਹੈਗਾ ਜੀ ਗੁਰਦੁਆਰਾ ਸਾਹਿਬ ਦਾ ਮੇਨ ਐਂਟਰੀ, ਗੁਰਦੁਆਰਾ ਬਾਬਾ ਦੀਪ ਸਿੰਘ ਜੀ ਸ਼ਹੀਦ ਟਰਸਟ, ਚੱਕ ਬਾਰਾਂ ਪੀ ਐਸ raisinghnagar, ਰਾਜਸਥਾਨ। ਇਹ ਉਹ ਇਤਿਹਾਸਿਕ ਥਾਂ ਹੈ ਜੀ ਜਿੱਥੇ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਨੇ ਆਪਣੇ ਘੋੜੇ ਬੰਨੇ ਔਰ ਉਹਨਾਂ ਨੇ ਇੱਥੇ ਵਿਸ਼ਰਾਮ ਕੀਤਾ ਸੀ। ਇਹ ਹੈ ਜੀ ਨਿਸ਼ਾਨ ਸਾਹਿਬ, ਜੋ ਕਿ ਬਿਲਕੁਲ ਬਾਹਰ ਹੈ, ਬਣਿਆ ਹੋਇਆ ਹੈ। ਆਪਾਂ ਹੁਣ ਅੰਦਰ ਐਂਟਰੀ ਕਰਾਂਗੇ ਔਰ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰੂ ਗ੍ਰੰਥ ਸਾਹਿਬ ਜੀ ਦੇ। ਹੁਣ ਅਸੀਂ ਗੁਰਦੁਆਰਾ ਸਾਹਿਬ ਵਿਖੇ ਐਂਟਰ ਹੋਣ ਲੱਗੇ ਹਾਂ। ਆਪ ਸਾਰੀਆਂ ਸੰਗਤਾਂ ਨੂੰ ਦੱਸ ਦਈਏ ਜੀ ਕਿ ਇੱਥੇ ਚੁਪਹਿਰਾ ਸਾਹਿਬ ਦਾ ਪਾਠ ਹਰ ਸੰਡੇ, ਹਰ ਐਤਵਾਰ ਇੱਥੇ ਹਰ ਚੁਪਹਿਰਾ ਸਾਹਿਬ ਦਾ ਪਾਠ ਹੁੰਦਾ ਹੈ, ਜੋ ਕਿ ਸੰਗਤਾਂ ਬਹੁਤ ਦੂਰੋਂ ਦੂਰੋਂ ਚੱਲ ਕੇ ਆਉਂਦੀਆਂ ਨੇ ਔਰ ਇਸ ਜਗ੍ਹਾ ਤੇ ਆ ਕੇ ਆਪਣਾ ਚੁਪਹਿਰਾ ਸਾਹਿਬ ਦਾ ਪਾਠ ਕਰਦੀਆਂ ਨੇ। ਜਿਵੇਂ ਕਿ ਅੰਮ੍ਰਿਤਸਰ ਵਿਖੇ ਬਾਬਾ ਦੀਪ ਸਿੰਘ ਜੀ ਗੁਰਦੁਆਰੇ ਵਿੱਚ ਚੁਪਹਿਰਾ ਸਾਹਿਬ ਦਾ ਪਾਠ ਕੀਤਾ ਜਾਂਦਾ ਹੈ, ਉਸੇ ਤਰ੍ਹਾਂ ਹੀ ਇਸ ਜਗ੍ਹਾ ਤੇ ਵੀ ਚੁਪਹਿਰਾ ਸਾਹਿਬ ਦਾ ਪਾਠ ਕੀਤਾ ਜਾਂਦਾ ਹੈ।
ਬਾਰਾਂ ਪੀ ਐਸ ਗੁਰਦੁਆਰਾ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ। ਔਰ ਸਾਡੇ ਨਾਲ ਸੰਗਤਾਂ ਮੌਜੂਦ ਹੈ, ਉਹਨਾਂ ਨੂੰ ਥੋੜ੍ਹਾ ਪੁੱਛਦੇ ਹਾਂ ਵੀ ਕਿੱਥੋਂ ਆਏ ਹੈ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਕਿੱਥੋਂ ਆਏ ਹੋ ਜੀ ਤੁਸੀਂ?
ਜੀ, ਅਸੀਂ ਰਾਵਲੇ ਤੋਂ ਆਏ ਹਾਂ ਜੀ।
ਅੱਛਾ, ਇਸ ਤੋਂ ਪਹਿਲਾਂ ਕਿੰਨੀ ਵਾਰੀ ਆ ਚੁੱਕੇ ਤੁਸੀਂ ਤੇ ਬਾਰਾਂ ਪੀ ਐਸ ਗੁਰਦੁਆਰਾ ਸਾਹਿਬ?
ਜੀ, ਅਸੀਂ ਪਹਿਲੀ ਵਾਰੀ ਆਏ ਹਾਂ ਬਾਬਾ ਜੀ ਦੇ। ਬਹੁਤ ਵਧੀਆ ਲੱਗਿਆ।
ਅੱਛਾ, ਕਿਵੇਂ ਕਿ ਬਹੁਤ ਵਧੀਆ ਲੱਗਿਆ?
ਬਾਬਾ ਜੀ ਦੇ ਦਰਸ਼ਨ ਹੋ ਗਏ ਵਧੀਆ। ਹਾਂਜੀ।
Waheguru ji ਕਾ ਖਾਲਸਾ, Waheguru ji ਕੀ ਫਤਿਹ ਜੀ। ਤੁਹਾਨੂੰ ਬਾਬਾ ਜੀ ਆ ਜੋ ਤਾਂ ਜਲ ਸੇਵਾ ਕਰ ਰਹੇ ਆ, ਜਲ ਦੇ ਰਹੇ ਆ, ਥੋੜਾ ਇਹਨਾਂ ਨੂੰ ਪੁੱਛਦੇ ਆ ਵੀ ਇਹ ਜਲ ਕਿੱਥੋਂ ਆਇਆ, ਕਿਵੇਂ ਤਿਆਰ ਹੁੰਦਾ ਹੈ। ਹਾਂਜੀ ਬਾਬਾ ਜੀ, ਸਤਿ ਸ੍ਰੀ ਅਕਾਲ ਜੀ। ਹਾਂਜੀ, ਜਲ ਜਿਹੜਾ ਤੁਸੀਂ ਦੇਈ ਜਾਂਦੇ ਹੋ ਇਹ ਕਿਵੇਂ ਤਿਆਰ ਹੁੰਦਾ ਜੀ, ਕੀ ਸਿਸਟਮ ਹੈ?
ਇਹ ਜੀ ਘਰੇ ਸ਼ਾਮ ਨੂੰ ਛਿੱਟਾ ਦੇਣਾ ਤੇ ਪਰਿਵਾਰ ਦੇ ਵਿੱਚ ਕੋਈ ਬਿਮਾਰ ਬੰਦਾ ਹੈ ਤੇ ਜਲ ਉਹਨੂੰ ਪਿਆਓ, ਬਹੁਤ ਬਿਹਤਰ ਹੈ, ਵਧੀਆ ਹੈ।
ਹਾਂਜੀ,
ਤੇ ਕੋਈ ਸਾਧਨ ਘਰ ਦੇ ਵਿੱਚ ਨਵਾਂ ਲਿਆਂਦਾ ਗਿਆ ਹੈ ਤਾਂ ਉਹ ਤੇ ਛਿੱਟਾ ਮਾਰੋ, ਬਹੁਤ ਹੀ ਚੰਗੀ ਚੀਜ਼ ਹੈ। ਇਹ ਜਲ ਆ ਰਿਹਾ ਜਿੱਥੇ ਦਿਨ ਰਾਤ ਚੌਵੀ ਘੰਟੇ ਅਖੰਡ ਪਾਠ ਚੱਲ ਰਿਹਾ ਉੱਥੋਂ।
ਠੀਕ ਹੈ ਜੀ। ਹਾਂਜੀ, ਗੁਰੂ ਕਾ ਲੰਗਰ ਤਿਆਰ ਹੋ ਰਿਹਾ ਹੈ। ਬੀਬੀਆਂ ਇੱਥੇ ਗੁਰੂ ਕਾ ਲੰਗਰ ਤਿਆਰ ਕਰ ਰਹੀਆਂ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਪਿਆਰ ਸਤਿਕਾਰ ਨਾਲ ਬੀਬੀਆਂ ਇੱਥੇ ਗੁਰੂ ਕਾ ਲੰਗਰ ਦੀਆਂ ਸੇਵਾ ਕਰ ਰਹੀਆਂ। ਆ ਤੁਸੀਂ ਦੇਖ ਸਕਦੇ ਹੋ ਇੱਥੇ ਇੱਕ ਪ੍ਰਸ਼ਾਦੇ ਬਣਾਉਣ ਵਾਲੀ ਇੱਕ ਮਸ਼ੀਨ ਵੀ ਲਗਾਈ ਗਈ ਹੈ, ਜਿਸ ਦੇ ਰਾਹੀਂ ਸੇਵਾ ਕਰ ਰਹੇ ਆ ਸਾਰੇ ਔਰ ਪ੍ਰਸ਼ਾਦੇ ਵੀ ਤਿਆਰ ਹੋ ਰਹੇ ਹੈ।
ਹਾਂਜੀ, ਇਹ ਉਹ ਜਗ੍ਹਾ ਹੈ ਜੀ ਜਿੱਥੇ ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਨੇ ਉਸ ਪਿੱਪਲ ਦੇ ਨਾਲ ਆਪਣੇ ਘੋੜੇ ਬੰਨ੍ਹ ਕੇ ਔਰ ਇਸ ਜਗ੍ਹਾ ਤੇ ਵਿਸ਼ਰਾਮ ਕੀਤਾ ਸੀ। ਇਹਨੂੰ ਭੋਰਾ ਸਾਹਿਬ ਵੀ ਕਿਹਾ ਗਿਆ ਜੀ। ਇਹ ਉਹੀ ਪਵਿੱਤਰ ਥਾਂ ਹੈ ਜੀ। ਇਸ ਦੇ ਬਾਹਰ ਵੀ ਤੁਸੀਂ ਇਸ ਪਿੱਪਲ ਦੇ ਦਰਸ਼ਨ ਕਰ ਸਕਦੇ ਹੋ। ਹੁਣ ਅਸੀਂ ਚਾਹ ਦਾ ਲੰਗਰ ਛਕਾਂਗੇ ਔਰ ਉਸ ਤੋਂ ਬਾਅਦ ਅਸੀਂ ਆਪਣੇ ਘਰ ਵੱਲ ਨੂੰ ਚੱਲੇ ਪਾਵਾਂਗੇ। ਤੁਹਾਨੂੰ ਸਾਡੀ ਵੀਡੀਓ ਕਿਵੇਂ ਦੀ ਲੱਗੀ ਔਰ ਕੌਣ-ਕੌਣ ਆਇਆ ਹੋਇਆ ਹੈ ਬਾਰਾਂ ਪੀ ਐਸ ਬਾਬਾ ਦੀਪ ਸਿੰਘ ਜੀ ਦੇ ਇਸ ਗੁਰਦੁਆਰਾ ਸਾਹਿਬ ਵਿੱਚ, ਕਮੈਂਟਾਂ 'ਚ ਜ਼ਰੂਰ ਦੱਸੋ। ਅਗਰ ਤੁਸੀਂ ਸਾਡੀ ਇਹ ਵੀਡੀਓ YouTube ਤੇ ਵੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਔਰ ਅਗਰ ਇਹ ਵੀਡੀਓ ਤੁਸੀਂ Facebook ਤੇ ਵੇਖ ਰਹੇ ਹੋ ਤਾਂ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਜੀ, ਤਾਂ ਕਿ ਜੋ ਵੀ ਅਸੀਂ ਨੈਕਸਟ ਵੀਡੀਓ ਬਣਾਈਏ ਉਹ ਤੁਹਾਡੇ ਤੱਕ ਪਹੁੰਚਦੀ ਹੋ ਜੇ।